ਰਾਜਵੀਰ ਜਵੰਦੇ ਦੇ ਦੋਸਤ ਕੈਮਰੇ ਸਾਹਮਣੇ ਆਏ, ਸੱਚਾਈ ਦੱਸੀ ਕਿ ਆਖਰ ਕੀ ਦੁਸ਼ਮਣੀ ਸੀ ਰਾਜਵੀਰ ਜਵੰਦੇ ਦੇ ਨਾਲ, ਜਿਸਨੇ ਰਾਜਵੀਰ ਜਵੰਦੇ ਨੂੰ ਮੌਤ ਦੇ ਘਾਟ ਉਤਾਰਿਆ। ਆਮ ਤੌਰ ਤੇ ਆਪਾਂ ਵੇਖਿਆ ਕਿ ਕਲਾਕਾਰੀ ਖੇਤਰ ਦੇ ਵਿੱਚ ਇੰਨੀ ਜ਼ਿਆਦਾ ਇੱਕ ਦੂਜੇ ਨਾਲ ਲਾਗ ਡਾਟ ਹੁੰਦੀ ਆ, ਇੱਕ ਦੂਜੇ ਦੇ ਨਾਲ ਇੰਨੀ ਜ਼ਿਆਦਾ ਈਰਖਾ ਜਿਹੜਾ ਵੱਧ ਜਾਂਦਾ, ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਬਣ ਜਾਂਦੇ ਆ, ਕਿਉਂਕਿ ਇਸ ਖੇਤਰ ਦੇ ਵਿੱਚ ਜਿੱਥੇ ਨਾਮ ਮਿਲਦਾ, ਦੌਲਤ ਮਿਲਦੀ ਆ, ਸ਼ੋਹਰਤ ਮਿਲਦੀ ਆ, ਜਦੋਂ ਇਹ ਸਭ ਕੁਝ ਮਿਲਦਾ, ਬੰਦਾ ਪਹਿਲਾਂ ਨਾਮ ਦੇ ਪਿੱਛੇ ਭੱਜਦਾ, ਫਿਰ ਉਹ ਦੂਜੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਦੂਜੇ ਦੇ ਨਾਲ ਈਰਖਾ ਰੱਖਣ ਲੱਗ ਪੈਂਦਾ ਤੇ ਫਿਰ ਗੱਲ ਇੱਥੋਂ ਤੱਕ ਵੱਧ ਜਾਂਦੀ ਆ ਕਿ ਇੱਕ ਦੂਜੇ ਦੀਆਂ ਸੁਪਾਰੀਆਂ ਦੇਣ ਲੱਗ ਜਾਂਦੇ ਆ। ਸਿੱਧੂ ਮੂਸੇਵਾਲਾ ਜਦੋਂ ਇਸ ਖੇਤਰ ਦੇ ਵਿੱਚ ਨਵਾਂ-ਨਵਾਂ ਆਇਆ ਸੀ, ਉਦੋਂ ਜਿਹੜੀ ਇਹਨਾਂ ਦੀ ਰੰਜਿਸ਼ ਸੀ ਉਹ ਖੁੱਲ੍ਹ ਕੇ ਬਾਹਰ ਆਉਣ ਲੱਗੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨੂੰ ਸ਼ਰੇਆਮ ਵੰਗਾਰਨ ਲੱਗੇ ਸੀ ਕਲਾਕਾਰ। ਲੋਕ ਵੀ ਇਸ ਚੀਜ਼ ਨੂੰ ਪਸੰਦ ਕਰਦੇ ਸੀ। ਕਈ ਕਲਾਕਾਰਾਂ ਦੀਆਂ ਤਾਂ ਨਿੱਜੀ ਖੁੰਦਕਾਂ ਸੀਗੀਆਂ ਇੱਕ ਦੂਜੇ ਦੇ ਨਾਲ, ਪਰ ਕਈ ਇੱਕ ਦੂਜੇ ਦੇ ਨਾਲ ਸਮਝੌਤਾ ਕਰਕੇ ਇੱਕ ਦੂਜੇ ਨੂੰ ਭੰਡਣ ਲੱਗ ਜਾਂਦੇ ਸੀ, ਜਿਸ ਕਰਕੇ ਉਹਨਾਂ ਦਾ ਜਿਹੜਾ ਨਾਮ ਬਣ ਜੇ, ਲੋਕ ਉਹਨਾਂ ਨੂੰ ਸੁਣਨ ਲੱਗ ਜਾਣ, ਉਹ ਪਾਪੂਲਰ ਹੋ ਜਾਣ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਈਰਖਾ ਇਹ ਵੱਧਦਾ ਜਾਂਦਾ ਸੀ। ਪਰ ਰਾਜਵੀਰ ਜਵੰਦੇ ਦੀ ਅਜਿਹੀ ਕੋਈ ਕਦੇ ਆਪਣੇ ਗੱਲ ਸਾਹਮਣੇ ਨਹੀਂ ਆਈ ਜਦੋਂ ਕਿਸੇ ਦੇ ਨਾਲ ਈਰਖਾ ਰੱਖਦਾ ਹੋਵੇ, ਜਦੋਂ ਕਿਸੇ ਦੇ ਨਾਲ ਉਹਨੇ ਕੋਈ ਆਪਾਂ ਕਹਿ ਲਈਏ ਕਿ ਕਿਸੇ ਦੇ ਨਾਲ ਕੰਟਰੋਵਰਸੀ ਛੇੜੀ ਹੋਵੇ। ਪਰ ਜਿਵੇਂ ਰਾਜਵੀਰ ਜਵੰਦੇ ਦੀ ਉਹ ਦੁਰਘਟਨਾ, ਉਹ ਖਬਰਾਂ ਫਲੈਸ਼ ਹੋਣ ਲੱਗੀਆਂ ਟੈਲੀਵਿਜ਼ਨ ਤੇ, ਜਿਹੜੀ ਹਰ ਇੱਕ ਬੰਦੇ ਦੀ ਜਿਹੜਾ ਇਹ ਸੰਗੀਤ ਇੰਡਸਟਰੀ ਨੂੰ ਸਮਝਦਾ, ਉਹਦੇ ਦਿਮਾਗ ਦੇ ਵਿੱਚ ਇੱਕ ਥਾਟ ਜ਼ਰੂਰ ਆਇਆ ਸੀ ਕਿ ਇਹ ਜਿਹੜਾ ਸਾਰਾ ਕੁਝ ਹੋਇਆ, ਇਹ ਜਿਹੜਾ ਸਾਰਾ ਕੁਝ ਹੋਇਆ, ਇਹਦੇ ਪਿੱਛੇ ਕਿਸੇ ਦੀ ਸਾਜ਼ਿਸ਼ ਨਾ ਹੋਵੇ। ਪਰ ਪਰਿਵਾਰ ਦਾ ਵੀ ਕੋਈ ਪੱਖ ਸਾਹਮਣੇ ਨਹੀਂ ਆਇਆ। ਫੇਰ ਦੂਜੇ ਪਾਸੋਂ ਜਿਹੜੇ ਦੋਸਤ ਮਿੱਤਰ ਆ, ਉਹਨਾਂ ਨੇ ਵੀ ਆਖਿਆ ਕਿ ਰਾਈਡਿੰਗ ਦੇ ਲਈ ਨਿਕਲਿਆ ਸੀ ਤੇ ਰਸਤੇ ਦੇ ਵਿੱਚ ਦੁਰਘਟਨਾਗ੍ਰਸਤ ਹੋ ਗਿਆ ਰਾਜਵੀਰ ਜਵੰਦਾ।
ਪਰ ਜਿਵੇਂ 27 ਤਰੀਕ ਨੂੰ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਦਿਨ ਬੀਤਦੇ ਗਏ, 40s ਦੇ ਵਿੱਚ ਦਾਖਲ ਰਿਹਾ ਤੇ ਆਖਰ ਉਹਨੇ ਆਪਣੀ ਜਿਹੜੀ ਜ਼ਖਮੀ ਹੋਣ ਤੋਂ ਬਾਅਦ ਜਿਵੇਂ ਉਸਦੇ ਸਵਾਸ ਜਿਹੜੇ ਉਹ ਨਿਕਲੇ ਤੇ ਉਹਦੀਆਂ ਜਿਹੜੀਆਂ ਅੰਤਮ ਕਿਰਿਆਵਾਂ ਸੀ ਉਹ ਕੀਤੀਆਂ ਗਈਆਂ, ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜੀ ਬਹਿਸ ਛਿੜ ਗਈ ਕਿ ਗੋ ਪ੍ਰੋ ਕੈਮਰਾ ਹੈਲਮਟ ਦੇ ਉੱਤੇ ਕਿਉਂ ਨਹੀਂ ਲੱਗਾ, ਉਹਦੀ ਵੀਡੀਓ ਫੁਟੇਜ ਕਿਉਂ ਨਹੀਂ ਸਾਹਮਣੇ ਆਈ, ਫੇਰ ਲੋਕਾਂ ਨੂੰ ਸ਼ਸ਼ੋ ਪੰਜੇ ਦੇ ਵਿੱਚ ਕਿਉਂ ਰੱਖਿਆ ਗਿਆ ਕਿ ਬਲੈਰੋ ਗੱਡੀ ਦੇ ਨਾਲ ਰਾਜਵੀਰ ਜਵੰਦਾ ਟਕਰਾਇਆ। ਦੂਜੇ ਪਾਸੇ ਕਿਹਾ ਗਿਆ ਕਿ ਦੋ ਜਿਹੜੇ ਬਲਦ ਜਿਹੜੇ ਢੱਠੇ ਲੜ ਰਹੇ ਸੀ ਉਹਨਾਂ ਦੇ ਨਾਲ ਮੋਟਰਸਾਈਕਲ ਟਕਰਾਇਆ। ਇਹ ਲੋਕਾਂ ਨੂੰ ਜਿਹੜਾ ਸਹੀ ਗੱਲ ਕਿਉਂ ਨਹੀਂ ਦੱਸੀ ਜਾ ਰਹੀ? ਤੇ ਸਭ ਤੋਂ ਵੱਡੀ ਗੱਲ ਕਿ ਕੋਈ ਵੀ ਇਕੱਲਾ ਰਾਈਡਰ ਬਾਹਰ ਨਹੀਂ ਨਿਕਲਦਾ, ਜਿਹੜੇ ਉਸਦੇ ਨਾਲ ਮੁੰਡੇ ਸੀਗੇ, ਉਸਦੇ ਦੋਸਤ ਸੀ, ਉਹਨਾਂ ਨੇ ਉਸ ਨੂੰ ਤੁਰੰਤ ਚੱਕਿਆ ਕਿਉਂ ਨਹੀਂ? ਸੋ ਇਹਨਾਂ ਗੱਲਾਂ ਕਰਕੇ ਸਵਾਲ ਹਰ ਇੱਕ ਦੇ ਜ਼ਿਹਨ ਦੇ ਵਿੱਚ ਜਿਹੜੇ ਉਹ ਬਣਨ ਲੱਗ ਗਏ ਕਿ ਅੱਗੇ ਪ੍ਰੋਗਰਾਮਾਂ ਦਾ ਜਿਹੜੀ ਸ਼ੁਰੂਆਤ ਹੋਣ ਲੱਗੀ ਸੀ, ਕਿਉਂਕਿ ਵਿਆਹਾਂ ਦਾ ਸੀਜ਼ਨ ਸ਼ੁਰੂ ਹੋਣ ਲੱਗਾ ਸੀ, ਤੇ ਇੱਕ ਨਾਰਮਲੀ ਦੱਸ ਦਈਏ ਕਿ ਜੇਕਰ ਆਪਣੇ ਵਿਆਹਾਂ ਦੇ ਵਿੱਚ ਕੋਈ ਪ੍ਰੋਗਰਾਮ ਕਰਾਉਣਾ ਪਸੰਦ ਕਰਦਾ ਤੇ ਉਹ ਰਾਜਵੀਰ ਜਵੰਦੇ ਨੂੰ ਪ੍ਰੈਫਰੈਂਸ ਦਿੰਦਾ ਸੀ, ਕਿਉਂਕਿ ਲਾਈਵ ਇਹਨਾਂ ਦੇ ਬਹੁਤ ਸੋਹਣੇ ਲੱਗਦੇ ਸੀ। ਰਣਜੀਤ ਬਾਵਾ ਤੇ ਇਹ ਦੋ ਚਾਰ ਕਲਾਕਾਰ ਸਮਕਾਲੀ ਸੀ ਜਿਨ੍ਹਾਂ ਦੇ ਜ਼ਿਆਦੇ ਪ੍ਰੋਗਰਾਮ ਬੁੱਕ ਹੁੰਦੇ ਸੀ। ਹਜੇ ਵਿਆਹਾਂ ਦਾ ਸੀਜ਼ਨ ਸ਼ੁਰੂ ਹੋਣਾ, ਲੋਕਾਂ ਨੇ ਵਿਆਹ ਬੰਨਣੇ ਆ, ਪਰ ਰਾਜਵੀਰ ਜਵੰਦੇ ਦੀ ਡਾਇਰੀ ਦੇ ਉੱਤੇ 62 ਪ੍ਰੋਗਰਾਮ ਬੁੱਕ ਸੀ। ਜਦੋਂ ਇਹ ਗੱਲਾਂ ਬਾਹਰ ਆਈਆਂ ਤਾਂ ਸਾਰੇ ਲੋਕਾਂ ਦਾ ਵਾਕਿਆ ਹੀ ਧਿਆਨ ਉਹਨਾਂ ਨੇ ਆਪਣੇ ਵੱਲ ਖਿੱਚਿਆ ਕਿ ਵਾਕਿਆ ਹੀ ਕੋਈ ਸਾਜ਼ਿਸ਼ ਨਾ ਹੋਵੇ ਰਾਜਵੀਰ ਜਵੰਦੇ ਦੇ ਨਾਲ, ਕਿਉਂਕਿ ਪਰਿਵਾਰ ਪਹਿਲਾਂ ਕੋਈ ਬਾਈਟ ਜਾਂ ਫਿਰ ਉਹਨਾਂ ਨੇ ਗੱਲ ਇਸ ਕਰਕੇ ਨਹੀਂ ਕੀਤੀ, ਜਦੋਂ ਕਿਸੇ ਪਰਿਵਾਰ ਦੇ ਉੱਤੇ ਏਡੀ ਵੱਡੀ ਜਿਹੜੀ ਦੁਵਿਧਾ ਆ ਜੇ, ਏਡਾ ਵੱਡਾ ਜਿਹੜਾ ਕਹਿਰ ਉਹ ਪੈ ਜੇ, ਤੇ ਫਿਰ ਪਰਿਵਾਰ ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗ ਜਾਂਦਾ, ਨਾ ਕਿ ਜਿਹਨੇ ਉਹ ਕੀਤਾ ਕਰਾਇਆ ਹੁੰਦਾ ਜਾਂ ਫਿਰ ਕੁਝ ਵੀ ਹੋਇਆ ਹੁੰਦਾ ਉਹਦੇ ਬਾਰੇ ਸੋਚਣ। ਪਰਿਵਾਰ ਤਾਂ ਲਗਾਤਾਰ ਇਹੀ ਅਪੀਲਾਂ ਕਰ ਰਿਹਾ ਸੀ ਕਿ ਭਾਈ ਅਰਦਾਸ ਬੇਨਤੀਆਂ ਕਰੋ। ਡਾਕਟਰਾਂ ਨੇ ਵੀ ਇਹੀ ਕਿਹਾ ਕਿ 90% ਡਾਕਟਰੀ ਇਲਾਜ ਦੇ ਨਾਲ ਬੰਦਾ ਸਹੀ ਹੁੰਦਾ, 10% ਅਰਦਾਸਾਂ ਦੇ ਨਾਲ, ਬੇਨਤੀਆਂ ਦੇ ਨਾਲ, ਦੁਆਵਾਂ ਦੇ ਨਾਲ ਬੰਦਾ ਸਹੀ ਹੁੰਦਾ।
ਸੋ ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਤੇ ਆਪਾਂ ਕਹਿ ਸਕਦੇ ਹਾਂ ਕਿ ਝੰਜੋੜਨ ਵਾਲੀ ਖਬਰ ਸਾਹਮਣੇ ਆਈ, ਉਹ ਇਹ ਸੀ ਕਿ ਰਾਜਵੀਰ ਜਵੰਦੇ ਦਾ ਪਹਿਲਾਂ ਜਦੋਂ ਐਕਸੀਡੈਂਟ ਦੀ ਗੱਲ ਆਈ ਸੀ ਤੇ ਉਹ ਆਖਿਆ ਸੀ ਹਿਮਾਚਲ ਦੇ ਵਿੱਚ ਐਕਸੀਡੈਂਟ ਹੋਇਆ, ਪਰ ਬਾਅਦ ਦੇ ਵਿੱਚ ਜਿਵੇਂ ਹੀ ਇਹ ਖਬਰ ਬਾਹਰ ਆਈ ਕਿ ਐਕਸੀਡੈਂਟ ਹਿਮਾਚਲ ਦੇ ਵਿੱਚ ਨਹੀਂ ਹੋਇਆ, ਐਕਸੀਡੈਂਟ ਹੋਇਆ ਜਿਹੜਾ ਹਰਿਆਣੇ ਦੇ ਵਿੱਚ। ਲੋਕ ਸ਼ਸ਼ੋਪੰਜੇ ਦੇ ਵਿੱਚ ਪੈ ਗਏ ਕਿ ਐਡਾ ਵੱਡਾ ਫਨਕਾਰ ਹੋਵੇ, ਐਡਾ ਉਹਦਾ ਨਾਮ ਹੋਵੇ ਜਗਤ ਦੇ ਉੱਤੇ, ਪਰ ਫੇਰ ਵੀ ਜਿਹੜਾ ਹਜੇ ਤੱਕ ਪ੍ਰੋਪਰ ਜਗ੍ਹਾ ਹੀ ਨਹੀਂ ਜਿਹਨੇ ਦੱਸੀ ਤੇ ਦਾਲ ਦੇ ਵਿੱਚ ਕੁਝ ਕਾਲਾ। ਸੋ ਬਾਅਦ ਦੇ ਵਿੱਚ ਇਹ ਗੱਲ ਸਾਫ਼ ਹੋਈ, ਦੋਸਤਾਂ ਨੇ ਜਿਨ੍ਹਾਂ ਦੇ ਉੱਤੇ ਜਿਹੜੇ ਦੋਸ਼ ਲਾਏ ਆ ਉਹ ਤੁਹਾਨੂੰ ਦੱਸ ਦਿੰਨੇ ਆ ਕਿ ਇੱਕ ਨਿੱਜੀ ਹਸਪਤਾਲ ਜਿੱਥੇ ਰਾਜਵੀਰ ਜਵੰਦੇ ਦੇ ਦੋਸਤ ਸੀ, ਜਿਹੜੇ ਨਾਲ ਦੇ ਲੋਕ ਸੀ, ਉਹ ਪਹਿਲਾਂ ਪੰਜੋਰੀ ਦੇ ਵਿੱਚ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲੈ ਕੇ ਗਏ ਸੀ ਇਹ ਗਾਇਕ ਨੂੰ। ਉਹਨਾਂ ਨੇ ਜਿਹੜੀ ਡਾਕਟਰੀ ਸਹਾਇਤਾ ਵੀ ਨਹੀਂ ਦਿੱਤੀ ਤੇ ਉਹਨਾਂ ਨੇ ਰਾਜਵੀਰ ਜਵੰਦੇ ਨੂੰ ਹੱਥ ਵੀ ਨਹੀਂ ਪਾਇਆ। ਕੋਈ ਮੁੱਢਲੀ ਸਹਾਇਤਾ ਜੇਕਰ ਉੱਥੇ ਮਿਲ ਜਾਂਦੀ ਤੇ ਸ਼ਾਇਦ ਅੱਜ ਇਹ ਨੌਜਵਾਨ ਕਲਾਕਾਰ ਸਾਡੇ ਵਿੱਚ ਹੁੰਦਾ। ਇਸ ਕਰਕੇ ਹੁਣ ਉਸ ਹਸਪਤਾਲ ਦੇ ਉੱਤੇ ਇੱਕ ਆਰਗੇਨਾਈਜੇਸ਼ਨ ਆ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਈ ਆ ਕਿ ਇੱਕ ਜਾਨ ਚਲੀ ਗਈ ਇਸ ਹਸਪਤਾਲ ਦੀ ਜਿਹੜੀ ਨਲਾਇਕੀ ਕਰਕੇ। ਹੁਣ ਇਹੀ ਅੱਗੇ ਆਵੇਗਾ ਕਿ ਉਹੀ ਜਿਹੜੇ ਰਾਜਵੀਰ ਜਵੰਦੇ ਦੇ ਜਾਨ ਜਾਣ ਦੇ ਪਿੱਛੇ ਉਹ ਕਾਤਲ ਹੀ ਆ, ਜੇਕਰ ਉਹਨਾਂ ਦੇ ਉੱਤੇ ਚਾਰਜ ਲੱਗ ਜਾਂਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਨੂੰ ਕੰਨ ਹੋ ਜਾਣਗੇ, ਖਾਸ ਕਰਕੇ ਨਿੱਜੀ ਹਸਪਤਾਲਾਂ ਨੂੰ, ਕਿ ਕਿਵੇਂ ਕਿਸੇ ਬੰਦੇ ਦੀ ਜਾਨ ਦੇ ਨਾਲ ਤੁਸੀਂ ਖਿਲਵਾੜ ਕਰਦੇ ਆ। ਹੁਣ ਵੇਖਣਾ ਹੋਵੇਗਾ ਕੋਰਟ ਅੱਗੋਂ ਕੀ ਕਰਦਾ, ਪਰ ਦੋਸਤਾਂ ਨੇ ਆਪਣਾ ਫਰਜ਼ ਜ਼ਰੂਰ ਇੱਥੇ ਨਿਭਾ ਦਿੱਤਾ।